ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਆਪਾਂ
ਪੰਜਵੀਂ ਜਮਾਤ ਦੇ ਗਣਿਤ ਵਿਸ਼ੇ ਦੀ ਕਿਤਾਬ ਵਿੱਚੋਂ ਪੰਨਾ ਨੰਬਰ 3 ਉੱਪਰ ਦਿੱਤੇ ਤੀਜੇ ਸਵਾਲ ਨੂੰ ਹੱਲ ਕਰਾਂਗੇ। ਦਿੱਤੀਆਂ ਸੰਖਿਆਵਾਂ ਦੀ ਤੁਲਨਾ ਕਰਨ ਲਈ ਵੱਡਾ ਹੈ, ਛੋਟਾ ਹੈ ਜਾਂ ਬਰਾਬਰ ਹੈ ਦਾ ਚਿੰਨ੍ਹ ਭਰੋ। ਇਹ ਸਾਨੂੰ ਕੁਝ ਸਵਾਲ ਦਿੱਤੇ ਹੋਏ ਹਨ ਪਿਆਰੇ ਬੱਚਿਓ। ਇਹਨਾਂ ਨੂੰ ਕਰਨ ਤੋਂ ਪਹਿਲਾਂ ਅਸੀਂ ਇੱਕ ਚੌਥੀ ਜਮਾਤ ਦੀ ਗਣਿਤ ਵਿਸ਼ੇ ਦੀ ਕਿਤਾਬ ਵਿੱਚ ਨਿਯਮਾਂ ਦੇ ਸੰਬੰਧ ਵਿੱਚ ਇੱਕ ਕਵਿਤਾ ਦੇ ਰੂਪ ਵਿੱਚ ਸਾਡੇ ਲਵੇ ਆਇਆ ਸੀਗਾ, ਜਿਸ ਵਿੱਚ ਅੰਕ ਜ਼ਿਆਦਾ ਸੰਖਿਆ ਵੱਡੀ ਉਹ ਅਖਵਾਏ, ਅੰਕ ਜੇ ਹੋਣ ਬਰਾਬਰ ਸਥਾਨਕ ਮੁੱਲ ਮਿਲਾਇਆ ਜਾਏ, ਖੱਬਿਓਂ ਮੁੱਲ ਸਥਾਨਕ ਵੱਡਾ ਜਿਸ ਦਾ ਸੰਖਿਆ ਉਹ ਹੈ ਵੱਡੀ, ਖੱਬਿਓਂ ਜੇਕਰ ਹੋਣ ਬਰਾਬਰ ਸੱਜੇ ਤੋਰੋ ਗੱਡੀ। ਇਹਨਾਂ ਨਿਯਮਾਂ ਦੇ ਅਨੁਸਾਰ ਅਸੀਂ ਅੱਜ ਦੇ ਸਵਾਲ ਹੱਲ ਕਰਨ ਦਾ ਅਭਿਆਸ ਕਰਾਂਗੇ। ਪਿਆਰੇ ਬੱਚਿਓ, ਇਹ ਤਿੰਨ ਚਿੰਨ੍ਹਾਂ ਦੇ ਨਾਮਾਂ ਨੂੰ ਵੀ ਸਮਝ ਲਓ। ਪਹਿਲਾ ਚਿੰਨ੍ਹ ਹੈ ਵੱਡਾ ਹੈ, ਜਿਸ ਨੂੰ ਅੰਗਰੇਜ਼ੀ ਵਿੱਚ ਅਸੀਂ ਕਹਿੰਦੇ ਹਾਂ ਗ੍ਰੇਟਰ ਦੈਨ। ਇਹ ਚਿੰਨ੍ਹ ਹੈ ਛੋਟਾ ਹੈ, ਅੰਗਰੇਜ਼ੀ ਵਿੱਚ ਇਸ ਨੂੰ ਕਹਿੰਦੇ ਹਾਂ ਲੈਸ ਦੈਨ। ਇਹ ਚਿੰਨ੍ਹ ਹੈ ਬਰਾਬਰ ਹੈ, ਅੰਗਰੇਜ਼ੀ ਵਿੱਚ ਇਸ ਨੂੰ ਕਹਿੰਦੇ ਹਾਂ ਇਕੁਅਲ ਟੂ। ਸਾਡਾ ਪਹਿਲਾ ਜੋ ਸਵਾਲ ਹੈ, ਉਹਨਾਂ ਦੀ ਅਸੀਂ ਸੰਖਿਆਵਾਂ ਦੀ ਤੁਲਨਾ ਕਰਨੀ ਹੈ। ਉਸ ਕਵਿਤਾ ਦੇ ਅਨੁਸਾਰ ਅਸੀਂ ਵੇਖਦੇ ਹਾਂ ਜਿਸ ਵਿੱਚ ਅੰਕ ਜ਼ਿਆਦਾ, ਅੰਕਾਂ ਤੋਂ ਭਾਵ ਪਿਆਰੇ ਬੱਚਿਓ ਅਸੀਂ ਅੰਕਾਂ ਨੂੰ ਗਿਣਨਾ ਹੈ। ਪਹਿਲੀ ਸੰਖਿਆ ਦੇ ਵਿੱਚ 1, 2, 3 ਅੰਕ ਹਨ ਤੇ ਦੂਜੀ ਸੰਖਿਆ ਦੇ ਵਿੱਚ 1, 2, 3, ਇਹਦੇ ਵਿੱਚ ਵੀ 3 ਅੰਕ ਹਨ। ਇਹਨਾਂ ਦੋਵਾਂ ਸੰਖਿਆਵਾਂ ਦੇ ਅੰਕ ਬਰਾਬਰ ਹਨ। ਜਿਸ ਵਿੱਚ ਅੰਕ ਜ਼ਿਆਦਾ ਸੰਖਿਆ ਵੱਡੀ ਉਹ ਅਖਵਾਵੇ। ਪਰ ਹੁਣ ਸਾਡੇ ਲਈ ਅੰਕ ਬਰਾਬਰ ਹਨ, ਹੁਣ ਸਾਡੇ ਲਈ ਅੰਕ ਬਰਾਬਰ ਹਨ। ਅੰਕ ਜੇ ਹੋਣ ਬਰਾਬਰ ਸਥਾਨਕ ਮੁੱਲ ਮਿਲਾਇਆ ਜਾਏ, ਖੱਬਿਓਂ ਮੁੱਲ ਸਥਾਨਕ ਵੱਡਾ ਜਿਸ ਦਾ, ਖੱਬਿਓਂ ਇਹਦਾ ਵਿੱਚ ਹੈ 2 ਤੇ ਇੱਧਰ ਹੈ 8। ਇਹਨਾਂ ਦਾ ਸਥਾਨਕ ਮੁੱਲ ਪਿਆਰੇ ਬੱਚਿਓ 2 ਸੈਂਕੜੇ ਦੇ ਸਥਾਨ ਤੇ ਹੈ 200, ਇਸੇ ਤਰ੍ਹਾਂ 8 ਸੈਂਕੜੇ ਦੇ ਸਥਾਨ ਤੇ ਹੈ 800। ਹੁਣ ਅਸੀਂ ਦੇਖਣਾ ਹੈ 800 ਵੱਡਾ ਹੈ ਜਾਂ 200 ਵੱਡਾ ਹੈ। 800, ਸ਼ਾਬਾਸ਼। ਤਾਂ ਇੱਥੇ ਅਸੀਂ ਲੈਸ ਦੈਨ ਭਾਵ ਛੋਟਾ ਹੈ ਦਾ ਚਿੰਨ੍ਹ ਵਰਤਾਂਗੇ। 238 ਛੋਟਾ ਹੈ 832 ਨਾਲੋਂ। ਪਿਆਰੇ ਬੱਚਿਓ, ਇਸ ਦਾ ਇੱਕ ਤਰੀਕਾ ਵੀ ਹੈ, ਇਸ ਪਾਸੇ ਇਸ ਚਿੰਨ੍ਹ ਦਾ ਖੁੱਲ੍ਹਾ ਮੂੰਹ ਹੋਵੇਗਾ। ਇਹ ਖੁੱਲ੍ਹਾ ਦੇਖੋ, ਆਹ ਦੋ ਸਾਡੇ ਲਈ ਰੇਖਾ ਖੰਡ ਹਨ ਤੇ ਇਹ ਇੱਥੇ ਜੁੜੇ ਹੋਏ ਹਨ। ਇਹ ਜੁੜਿਆ ਹੋਇਆ ਜਿਹੜਾ ਮੂੰਹ ਹੈ ਇਹ ਹਮੇਸ਼ਾ ਛੋਟੀ ਸੰਖਿਆ ਵਾਲੇ ਪਾਸੇ ਅਤੇ ਜਿਹੜਾ ਇਹ ਖੁੱਲ੍ਹਾ ਮੂੰਹ ਹੈ ਇਹ ਖੁੱਲ੍ਹਾ ਮੂੰਹ ਹਮੇਸ਼ਾ ਵੱਡੀ ਸੰਖਿਆ ਵਾਲੇ ਪਾਸੇ ਰਹੇਗਾ।
ਸਾਡਾ 20 ਸਵਾਲ ਹੈ, ਕਵਿਤਾ ਦੇ ਅਨੁਸਾਰ ਜਿਸ ਵਿੱਚ ਅੰਕ ਜ਼ਿਆਦਾ, ਅੰਕ ਦੇਖਣੇ ਹਨ ਪਿਆਰੇ ਬੱਚਿਓ। 1, 2, 3, 4 ਅੰਕ ਹਨ। 1, 2, 3, 4। ਇਸ ਸੰਖਿਆ ਦੇ ਵੀ 4 ਅੰਕ ਹਨ। ਇਹ ਦੋਵਾਂ ਸੰਖਿਆਵਾਂ ਦੇ 4-4 ਅੰਕ ਹਨ, ਬਰਾਬਰ ਹਨ। ਹੁਣ ਅਸੀਂ ਪਿਆਰੇ ਬੱਚਿਓ ਖੱਬਿਓਂ ਪਾਸੇ ਪਹਿਲਾ ਪਹਿਲਾ ਅੰਕ ਦੇਖਣਾ ਹੈ। ਇੱਧਰ 7, 7 ਦਾ ਸਥਾਨਕ ਮੁੱਲ ਇਕਾਈ, ਦਿਹਾਈ, ਸੈਂਕੜਾ, ਹਜ਼ਾਰ। 7000 ਦੇ ਸਥਾਨ ਤੇ ਹੈ 7000। ਇਸੇ ਤਰ੍ਹਾਂ 8 ਦਾ ਸਥਾਨਕ ਮੁੱਲ 8000। ਤਾਂ ਸਾਨੂੰ ਪਤਾ ਹੈ ਪਿਆਰੇ ਬੱਚਿਓ 8000 ਵੱਡਾ ਹੁੰਦਾ ਹੈ, ਇਸ ਲਈ ਇੱਥੇ ਵੀ ਛੋਟਾ ਹੈ ਦਾ ਚਿੰਨ੍ਹ ਆਏਗਾ। 7851 ਛੋਟਾ ਹੈ 8715 ਨਾਲ। ਪਿਆਰੇ ਬੱਚਿਓ, ਸੀ ਸਵਾਲ, ਪਹਿਲਾਂ ਅਸੀਂ ਅੰਕਾਂ ਦੀ ਗਿਣਤੀ ਦੇਖਣੀ ਹੈ। 1, 2, 3, 4 ਅੰਕ, 1, 2, 3, 4 ਅੰਕ, ਦੋਨਾਂ ਪਾਸੇ 4-4 ਅੰਕ ਹਨ। ਫਿਰ ਅਸੀਂ ਖੱਬਿਓਂ ਪਾਸਿਓਂ ਮਿਲਾਉਣਾ ਹੈ 2, ਇੱਧਰ ਵੀ 2, 0, 0, 1, 1, 8, 8। ਇਹ ਦੋਵੇਂ ਸੰਖਿਆਵਾਂ ਬਰਾਬਰ ਹਨ, ਤਾਂ ਇਸ ਲਈ ਇੱਥੇ ਜੋ ਚਿੰਨ੍ਹ ਆਏਗਾ ਬਰਾਬਰ ਹੈ। ਤਾਂ 2018 ਬਰਾਬਰ ਹੈ 2018 ਦੇ। ਡੀ ਸਵਾਲ ਪਿਆਰੇ ਬੱਚਿਓ, ਪਹਿਲਾਂ ਅਸੀਂ ਅੰਕਾਂ ਨੂੰ ਗਿਣਨਾ ਹੈ। 1, 2, 3, 4, 1, 2, 3, 4, 4 4 ਅੰਕ ਹਨ। ਫਿਰ ਅਸੀਂ ਖੱਬੇ ਪਾਸਿਓਂ 9, ਇੱਧਰ ਵੀ 9, ਸੈਂਕੜੇ ਦੇ ਸਥਾਨ ਤੇ 9, ਇੱਧਰ ਵੀ 9, ਦਹਾਈ ਦੇ ਸਥਾਨ ਤੇ 9 ਤੇ ਇੱਧਰ ਹੈ 0। ਤਾਂ ਪਿਆਰੇ ਬੱਚਿਓ 9 ਦਾ ਸਥਾਨਕ ਮੁੱਲ 90 ਹੋਇਆ, ਇੱਧਰ 0 ਦਾ ਸਥਾਨਕ ਮੁੱਲ 0 ਸੀ, ਇਸ ਕਰਕੇ 90 ਵੱਡਾ ਹੁੰਦਾ ਹੈ, ਤਾਂ ਇਹ ਸੰਖਿਆ ਵੱਡੀ ਹੋਵੇਗੀ। ਤਾਂ ਇੱਥੇ ਨਿਸ਼ਾਨ ਹੈ ਵੱਡਾ ਹੈ ਦਾ ਆਵੇਗਾ। 9999 ਵੱਡਾ ਹੈ 9900 ਨਾਲੋਂ। ਇਸੇ ਤਰ੍ਹਾਂ ਸਾਡਾ ਈ ਸਵਾਲ ਹੈ, ਪਹਿਲਾਂ ਅੰਕਾਂ ਦੀ ਗਿਣਤੀ, ਅੰਕਾਂ ਨੂੰ ਗਿਣਨਾ ਹੈ। 1, 2, 3, 4, 1, 2, 3, 4, 4 4 ਅੰਕ ਬਰਾਬਰ ਹਨ। ਫਿਰ ਅਸੀਂ ਖੱਬੇ ਪਾਸੇ ਪਹਿਲਾ ਪਹਿਲਾ ਅੰਕ 4 ਤੇ ਇੱਧਰ ਹੈ 5। 4 ਦਾ ਸਥਾਨਕ ਮੁੱਲ ਹੋ ਗਿਆ 4000, 5 ਦਾ ਹੋ ਗਿਆ 5000। ਤਾਂ ਪਿਆਰੇ ਬੱਚਿਓ 5000 ਵੱਡਾ ਹੁੰਦਾ ਹੈ, ਇਸ ਲਈ ਇੱਥੇ ਜੋ ਚਿੰਨ੍ਹ ਹੈ ਉਹ ਆਏਗਾ ਛੋਟਾ ਹੈ ਦਾ। 4651 ਛੋਟਾ ਹੈ 5467 ਨਾਲ। ਐਫ ਸਵਾਲ ਹੈ, ਅੰਕਾਂ ਦੀ ਗਿਣਤੀ 4 4 ਹੈ ਤੇ ਖੱਬੇ ਪਾਸਿਓਂ ਇੱਧਰ 5 ਹੈ ਤੇ ਇੱਧਰ 6 ਹੈ। 5 ਦਾ ਸਥਾਨਕ ਮੁੱਲ 5000, 6 ਦਾ ਸਥਾਨਕ ਮੁੱਲ 6000, 6000 ਵੱਡਾ ਹੁੰਦਾ ਹੈ, ਇਸ ਲਈ ਇੱਥੇ ਵੀ ਛੋਟਾ ਹੈ ਦਾ ਚਿੰਨ੍ਹ ਆਵੇਗਾ। ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਵੀ ਇਹ ਸਵਾਲ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਏ ਹੋਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।